ਟੜੀਏ ਖੋਲੇ ਆ ਬੱਕਰੀ ਦੀ ਬੋਲੀ ਚੱਲ ਪਈ ਆ ਬੱਕਰੀ ਬੋਲੀ ਜੀ ਇਹ ਰੋਣਾ ਜੀ ਬਹੁਤ ਹੀ ਚੰਗੀ ਕੁਆੜੀ ਦੀ ਬੱਕਰੀਆਂ ਦੋਸਤੋ ਬਹੁਤ ਹੀ ਰੌਣਕ ਮੈਨਾ ਪੈਨ ਸਾਈਨ ਦਾ ਥੈਂਕ ਯੂ ਵਾਲੇ ਦੋਸਤੋ ਉਹ ਨਹੀਂ ਇਹ ਫਿਰ ਮੰਗੀ ਜਾਂਦਾ ਜੀ ਤੜਕੇ ਦਾ ਹੀ ਆ ਬੋਲੋ ਜੀ ਬੱਕਰੀ ਦਾ ਬੋਲੋ ਭਾਈ 6000 ਕਾ ਲਓ 6000 ਤਿੰਨ ਹਜ਼ਾਰ ਪਿਆ ਜੀ 6000 ਕਰਿਆ 6000 ਜੀ ਠੀਕ ਆ ਫਿਰ 7000 ਚਲਾਓ 7000 ਜੀ 7000 ਬੱਕਰੀ ਦਾ ਜੀ 7700 7700 ਭਾਈ ਭਾਈ 7700 7200 ਜੀ 7200 ਦੰਦ ਤੋਂ ਦੇਖ ਲੋ ਜਾ ਕੇ ਚਲੋ 7500 ਦਾ 7500 ਜੀ 7500 ਬੱਕਰੀ ਬਹੁਤ ਚੰਗੇ 7500 ਜੀ 7500 ਰੁਪਿਆ ਜੀ ਫੇਰਾ ਜੀ 7500 7500 ਹੈ ਜੀ ਕੋਈ 7600 ਜੀ 7000 ਜੀ 7700 ਜੀ ਪੂਰਾ 8 8000 ਪੂਰਾ ਜੀ 8001 8002 ਜੀ 8100 8200 ਜੀ 8300 ਜੀ 8300 ਜੀ 8300 ਜੀ ਹੁਣ ਤਾਂ ਚੱਲੀ ਐ ਇਹ ਚੱਲੀ ਐ ਬਸ ਚੜ ਗਈ ਰੇਲ ਚੜਾਉਣੀ ਐ ਮੰਜਾ ਮਾਰ ਗਈ 8300 8300 ਜੀ ਲਓ ਜੀ ਕਿਹੜੀ ਦਾ ਲੱਗਿਆ 8300 ਰੁਪਇਆ 8300 8500 ਜੀ 8500 ਹਾਂਜੀ 8600 ਕਿੰਨਾ ਪੜਾ 58600 ਜੀ 8600 8600 ਇਹ ਤੋਂ ਕਰਤਾ ਜੋ ਆਉਂਦੇ ਨੇ 8600 8600 ਜੀ ਹਾਂ ਇਹੀ ਇਹੀ 8600 ਰੁਪਿਆ ਜੀ ਜਿਹਦਾ 8600 ਰੁਪਿਆ ਵਾਪੇ ਦੇਈ ਤਾਂ ਘਾਟ ਪਾਦੀ ਪੂਰਾ 9000 ਜੀ 9000 ਪੱਕੀ ਕੀਤੇ ਰੱਖਦੇ ਨਾ ਬੋਗਾ ਬੁਹਾਰੀ 9000 ਪਿਆਜੀ ਲੋਗੇ ਦੀ ਆ 9000 ਦੀ ਬੱਪ ਦਾ 9001 ਆ ਬਈ ਲਾਂਗੀ ਕਾਂ ਦਾ 9002 ਲੋਗੇ ਕਿਵੇਂ ਆ 9100 ਗਈ ਰੰਦਾ ਹੀ ਨਹੀਂ 9900 ਜੀ ਅਜੇ ਬਾਤ ਆਪਾਂ ਹੁੰਦੇ 9900 ਲੈਦੇ ਠੱਲਣੂ 9900 ਰੱਖਾਈ ਦਾ ਕੱਢਾਂਗੇ 9200 9900 ਜੀ ਆ ਜਾ 9900 ਤਾਰੋ ਸੀ ਸੀ ਹੋਣਾ ਗਾਂ ਚੱਲਣਾ 9200 ਹਾਂ ਜੀ ਇਹ ਗਰਮੀ ਨਾਲ 9500 9500 ਠੀਕ ਹੈ ਕਾਰਨ ਭੁਗਿਆਰ ਚੱਲਦਾ ਹਟਦੇ ਨੂੰ ਹਟਦੇ ਨੂੰ ਤਾਂ ਹੋਈ ਜਾਂਦੀ 9500 9500 ਹੋਵੇ ਹਟਦੇ ਨੂੰ ਕਰਕੇ ਗਰਮੀ ਪੈਂਦੀ 200 ਹੋਰ ਕਰ ਕਾਨੂੰਨ ਹੈ ਗਲਤ ਹੈ 99 ਸੌ 99 ਨੇ ਸੌ 79 ਨੇ ਸੌ ਲੈ ਨੰਨੇ ਨੰਨੇ ਮੈਂ ਕਿਹਾ ਮੋੜਾ ਨੰਨੇ ਨੰਨੇ ਮੋੜਾ ਮੋੜਾ ਕਰ ਦੋ 99 ਵਿੱਚ 99 ਸੌ 99 ਸੌ 99 ਸੌ 2 ਹਜੀ ਕੋਈ ਤੂੰ ਵੋਗੇ ਫੜਾ ਵਸ ਵੋਗੇ ਦੇ ਦੇ ਬਾਈ ਉਹ ਹੁਣ ਟੱਕਾ ਲਾ ਲਾ ਆਮ ਦਾ 600 ਜੜੀ ਦਾ 600 ਜੜੀ ਕਿੱਥੇ ਲੱਸੀ ਮਾ ਹੁਣ ਤਾਂ ਓਏ ਯਾਰ ਉਹ ਵੀ ਕਰ ਲਾ ਲਾ ਗੱਲ ਕਿ ਗੁੱਤੀ ਪੂਰੀ ਕਰਦੇ ਗੁੱਤੀ ਨਹੀਂ ਨਾ ਗੱਤੀ ਲੋਗੇ ਤੇਰੀ ਮੈਂ ਨਹੀਂ ਦੇਖੀ ਆ 312 350 ਜਣਾ 320000 ਦੀ ਵਟ ਕੇ ਪਹਿਲੇ ਉਹ ਵੀ ਬਾਈ ਅੱਗੇ ਖੜੇ ਰਹਿ ਜਾਓ ਮੈਂ ਸੀ ਇਰੀਆ ਖੜੇ ਰਹਿਣ। ਮੈਨੂੰ ਕੋਈ ਯਾਰ ਦੀ ਬੋਲੀ ਆ। ਪਾਣੀ ਅਗਲਾ ਲੈ ਕੇ ਮਾਰ ਕੇ ਪਾਣੀ ਨਹੀਂ ਵਰਤਦੇ। ਫੜਾ ਦੇ ਪਰ ਸਾਡੇ ਨਾਲ ਵੀ ਆ। ਕੱਢ ਦੱਸ ਕੱਢ। ਮੇਰਾ 300 ਪਿਛਲੇ 10 ਦਾ ਸੀ ਮੈਂ। ਜਹਾ ਬੈਠੇ ਲਈ ਕਰਾ ਦੇ ਜਾ ਫਿਰ। ਕੱਢ ਕੇ ਕਰਾ ਦੇ ਜਾ। ਚੱਲੋ ਚੱਲੋ। ਕਿੰਨੇ ਦੀ ਕਰਤੀ ਨੰਨੂ ਕਿੰਨੇ ਕਰਦੇ 10000 ਲੋ ਜੀ ਦੋਸਤੋ ਇਥੋਂ ਦਾ ਸਿਰੇ ਚੜ੍ਹ ਜਾ ਪੂਰੇ 10000 ਦਾ ਤੇ ਮਿਲ ਜਿਆ ਦੋਤ